मोबाइल में देखा था, मैंने फ़ोन करा, सर ने मेरे साथ बहुत अच्छी तरह बात करी।
ਹੂੰ
उन्होंने कहा कोई बात नहीं, आपकी टांग लगवा दो। मैं कहा ये बाहरली टांग है, कहते नहीं ये बढ़िया टांग है, यहीं लगाओ भाई। हाँ जी, ਬਹੁਤ ਚੰਗਾ, ਬਹੁਤ ਅੱਛਾ ਪ੍ਰੋਗਰਾਮ ਹੈ ਜੀ ਇਹ। ਮਤਲਬ ਅੱਛਾ ਆਪਣੇ ਐਕਟ ਵੂਮੈਨ ਦੀ ਜਿਹੜੀ ਮੈਡਮ ਜੀ ਨੇ ਹਰਲੀਨ ਕੌਰ ਜੀ, ਬਹੁਤ ਅੱਛਾ ਕੰਮ ਕਰ ਰਹੇ ਨੇ ਤੇ ਮੈਂ ਕਹਿੰਦਾ ਪ੍ਰਮਾਤਮਾ ਉਹਨਾਂ ਨੂੰ ਵੱਡੀਆਂ ਉਮਰਾਂ ਕਰ ਦੇਣ ਤਾਂ ਜੋ ਅੱਗੇ ਵੀ ਸੇਵਾ ਕਰੀ ਜਾਣ ਬਈ।
ਹੂੰ ਤਾਂ Act Humane ਇਸ ਸੰਸਥਾ ਨਕਲੀ ਅੰਗਾਂ ਦਾ ਮੁਫਤ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਦੇਖੋ, ਇਹ ਮਾਨਵਤਾ ਦੀ ਭਲਾਈ ਦੇ ਲਈ Act Humane ਸੰਸਥਾ ਜਿਹੜੀ ਹੈ ਇਸ ਵੇਲੇ ਕੰਮ ਕਰ ਰਹੀ ਹੈ।
ਹਰਲੀਨ ਜੀ ਬਹੁਤ ਇੱਕ ਇੱਕ ਤਰ੍ਹਾਂ ਦੀ ਆਇਰਨ ਲੇਡੀ ਹੈ। ਉਹ ਬਹੁਤ ਵਧੀਆ ਕੰਮ ਕਰ ਰਹੇ ਨੇ, ਖਾਲੀ ਪੰਜਾਬ 'ਚ ਨਹੀਂ, ਹਿਮਾਚਲ 'ਚ ਵੀ ਹੋ ਰਿਹਾ। ਹੁਣ ਅਸੀਂ ਪੰਚਕੂਲਾ ਵੀ ਕਵਰ ਕਰਾਂਗੇ, ਅੱਗੇ ਸਾਰਾ ਹਰਿਆਣਾ ਵੀ ਕਵਰ ਕਰਾਂਗੇ। ਮਤਲਬ ਜਿੰਨਾ ਕੁ ਸਾਡੇ ਤੋਂ ਵੱਧ ਤੋਂ ਵੱਧ ਜਿਹੜਾ ਹੈਗਾ ਭਲਾ ਹੋ ਸਕੇਗਾ ਲੋਕਾਂ ਦਾ, ਉਹ ਹੋਏਗਾ। ਤੇ ਹਰਲੀਨ ਜੀ ਬਹੁਤ ਹੀ ਚੰਗਾ ਔਰ ਨੇਕ ਕੰਮ ਕਰ ਰਹੇ ਨੇ, ਬਹੁਤ ਸਟਰੋਂਗ ਲੇਡੀ ਨੇ।
ਸੁਨੀਲ ਕੁਮਾਰ ਜੀ।
ਸੁਨੀਲ ਜੀ, ਅਹ ਤੁਹਾਡੇ ਕੋਲ ਇਹ Act Humane ਵੱਲੋਂ ਤੇ ਇਹ ਤੁਹਾਨੂੰ ਲੈਗਸ ਲਗਾਈ ਗਈ ਹੈ, ਕਿਵੇਂ ਲੱਗ ਰਿਹਾ?
ਹਾਂਜੀ ਸਰ। ਕੰਫਰਟੇਬਲ ਲੱਗ ਰਿਹਾ ਜੀ। ਪਹਿਲਾਂ ਮੇਰੇ ਜੈਪੁਰ ਫੁੱਟ ਸੀ, ਜੈਪੁਰ ਫੁੱਟ ਦੇ ਕੰਪੈਰੀਜ਼ਨ ਕੰਫਰਟੇਬਲ ਹੈ ਜੀ।
ਹੂੰ ਹੂੰ ਪਹਿਲਾਂ ਤੇ ਹੁਣ ਦੇ ਵਿੱਚ ਕਿੰਨਾ ਫਰਕ ਹੈ?
ਹਾਂਜੀ। ਚੱਲਣ 'ਚ ਕੰਫਰਟੇਬਲ ਕਾਫੀ ਜ਼ਿਆਦਾ ਜੀ।
ਹੂੰ
ਇਸ ਦਾ ਪਤਾ ਹੀ ਨਹੀਂ ਲੱਗਦਾ ਉਹਦੇ ਨਾਲ ਕੰਪੈਰੀਜ਼ਨ।
ਬਿਲਕੁਲ ਵੀ ਪਤਾ ਨਹੀਂ।
ਨਾ ਜੀ।
ਚੰਗਾ ਮਹਿਸੂਸ ਕਰ ਰਹੇ ਹੋ?
ਹਾਂਜੀ।
ਬਿਲਕੁਲ।
ਹਾਂਜੀ।
ਇਸ ਕੰਮ ਨੂੰ ਕਿਵੇਂ ਦੇਖਦੇ ਹੋ? ਅਹ ਵਧੀਆ ਕੰਮ ਹੈ ਇਹ?
ਬਹੁਤ ਵਧੀਆ ਉਪਰਾਲਾ ਜੀ ਇਹ।
ਹੂੰ ਕਰਨਾ ਚਾਹੀਦਾ ਹੋਰ ਲੋਕਾਂ ਨੂੰ।
ਹਾਂਜੀ। ਕਰਨਾ ਹੋਰ ਲੋਕਾਂ ਨੂੰ ਚਾਹੀਦਾ।
अ, आप कहाँ से हो?
भिवानी से सर, हरियाणा।
भिवानी से। आपकी दोनों लेग्स लगी हैं, कैसा महसूस हो रहा है?
हाँ जी। बहुत बढ़िया फील हो रहा है सर।
हम्म अच्छा महसूस हो रहा है।
हाँ जी सर।
तो पहले कैसा महसूस?
पहले कंफर्टेबल नहीं थी वो जो लगवाई थी ना पहले, जो कंफर्टेबल नहीं थी सर, नहीं थी।
हम्म वो ठीक नहीं थी। अच्छा, इन्होंने सही कहा।
हाँ जी।
हम्म, आप कहाँ से?
ਮਲੇਰਕੋਟਲੇ ਸੇ।
ਮਲੇਰਕੋਟਲੇ।
ਹਾਂਜੀ।
ਤੁਹਾਡੇ ਵੀ ਲੱਤ ਲੱਗੀ ਹੈ?
ਨਹੀਂ, ਇਹ ਪਹਿਲੀ ਵਾਰ ਲੱਗੀ ਜੀ।
ਪਹਿਲੀ ਵਾਰ ਲੱਗੀ, ਠੀਕ ਲੱਗ ਰਿਹਾ?
ਹਾਂਜੀ। ਹਾਂਜੀ, ਠੀਕ ਲੱਗ ਰਿਹਾ।
ਸੰਸਥਾ ਵਧੀਆ ਕੰਮ ਕਰ ਰਹੀ ਹੈ?
ਹਾਂਜੀ, ਵਧੀਆ ਕੰਮ ਕੀਤਾ ਹੋਇਆ। ਦੋ ਚਾਰ ਦਿਨਾਂ 'ਚ ਪ੍ਰੈਕਟਿਸ ਕਰਨ ਤੋਂ ਬਾਅਦ ਸਕਸੈਸ ਹੋ ਜਾਊਗਾ।
ਠੀਕ ਹੋ ਜਾਊਗਾ।
ਹਾਂਜੀ।
ਤਸਵੀਰਾਂ 'ਚ ਦੇਖ ਸਕਦੇ ਹੋ, Act Humane ਵੱਲੋਂ ਅਹ, ਬੇਹੱਦ ਸ਼ਲਾਘਾ ਯੋਗ ਕੰਮ ਕੀਤਾ ਜਾ ਰਿਹਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਹ, ਅੰਗਹੀਣਾਂ ਦੇ ਲਈ ਇਹ ਬਹੁਤ ਜ਼ਬਰਦਸਤ ਇਹ ਕੰਮ ਹੈ। ਦੇਖ ਸਕਦੇ ਹੋ ਕਿੰਨੀ ਸ਼ਿੱਦਤ, ਪਿਆਰ ਤੇ ਮੁਹੱਬਤ ਦੇ ਨਾਲ ਇਹ ਅਹ, ਜਿਹੜੇ ਨੇ ਲੈਗਸ ਪਹਿਨਾਈਆਂ ਜਾ ਰਹੀਆਂ ਨੇ। Act Humane ਹੈ ਸੰਸਥਾ ਹੈ, ਦੇਖ ਸਕਦੇ ਹੋ। ਤਾਂ ਤਸਵੀਰਾਂ ਨੇ, ਗੱਲਬਾਤ ਕਰ ਲੈਂਦੇ ਆ। ਬਜ਼ੁਰਗੋ, ਕਿੱਥੋਂ ਆਏ ਹੋ?
ਮੈਂ ਰਾਜਪੁਰੇ ਤੋਂ ਹਾਂ ਜੀ।
ਰਾਜਪੁਰ।
ਹਾਂਜੀ।
ਪਹਿਲਾਂ ਲਾਈ ਹੈ ਇਸ ਤਰ੍ਹਾਂ ਲੱਤ?
ਹਾਂ, ਮੈਨੂੰ ਘੱਟੋ ਘੱਟ ਕਰ ਪੈਂਤੀ ਸਾਲ ਹੋ ਗਏ ਲਵਾਉਂਦਿਆਂ ਲੱਤਾਂ, ਲੇਕਿਨ ਲੱਤਾਂ ਸੈੱਟ ਨਹੀਂ ਬੈਠਦੀਆਂ ਕੋਈ ਵੀ।
ਹੂੰ
मतलब ये है कि दो महीने तो ठीक चलती है, तीन महीने, उसके बाद गर्मियों में खुल जाती है, अपने आप खुल जाती है, फिर वो डिफिकल्ट पैदा हो जाती है, मतलब तकलीफ देती है।
ਹੂੰ ਆਪਣੇ ਆਪ।
ऐसे होता है। मतलब अब मैंने इनका सुना था, Act Humane का सुना था, मोबाइल में देखा था।
Act Humane ਵਾਲੇ।
मैंने फ़ोन करा, सर ने मेरे साथ बहुत अच्छी तरह बात करी। उन्होंने कोई बात नहीं, आपकी टांग लगवा दो। मैं कहा ये बाहरली टांग है, कहते नहीं ये बढ़िया टांग है, यहीं लगाओ भाई। मैंने इनसे कंसल्ट करके इनसे फिर टाइम लेके यहाँ मैं आया और मुझे बड़ी खुशी हुई यहाँ आके।
ਅੱਛਾ ਬਜ਼ੁਰਗੋ, ਕਿੰਨਾ ਕਿੰਨਾ ਸ਼ਲਾਘਾਯੋਗ ਇਹ ਕਦਮ ਹੈ, ਕਿਉਂਕਿ ਮਾਨਵਤਾ ਦੀ ਭਲਾਈ ਦੇ ਲਈ ਕੰਮ ਹੈ।
मैंने इनका इनका जो हाँ जी, ਬਹੁਤ ਚੰਗਾ, ਬਹੁਤ ਅੱਛਾ ਪ੍ਰੋਗਰਾਮ ਹੈ ਜੀ ਇਹ। ਮਤਲਬ ਅੱਛਾ ਆਪਣੇ ਐਕਟ ਵੂਮੈਨ ਦੀ ਜਿਹੜੀ ਮੈਡਮ ਜੀ ਨੇ, ਹਰਲੀਨ ਕੌਰ ਜੀ, ਬਹੁਤ ਅੱਛਾ ਕੰਮ ਕਰ ਰਹੇ ਨੇ ਤੇ ਮੈਂ ਕਹਿੰਦਾ ਪ੍ਰਮਾਤਮਾ ਉਹਨਾਂ ਨੂੰ ਵੱਡੀਆਂ ਉਮਰਾਂ ਕਰ ਦੇਣ ਤਾਂ ਜੋ ਅੱਗੇ ਵੀ ਸੇਵਾ ਕਰੀ ਜਾਣ ਬਈ।
ਬਹੁਤ ਵਧੀਆ, ਬਹੁਤ ਵਧੀਆ ਗੱਲ ਕੀ ਹੈ ਕਿ ਲਾਭੋ ਰੱਬ ਉਹਨਾਂ ਨੂੰ ਵੱਡੀਆਂ ਉਮਰਾਂ ਕਰਨ।
ਹਾਂਜੀ, ਤੇ ਤੰਦਰ ਤੰਦਰੁਸਤੀ ਵੀ ਬਖਸ਼ਣ। ਹਾਂਜੀ
ਕਹਿੰਦੇ ਬਜ਼ੁਰਗਾਂ ਦਾ ਆਸ਼ੀਰਵਾਦ ਬਹੁਤ ਫਲਦਾ ਹੈ।
ਹਾਂਜੀ ਹਾਂਜੀ ਸਾਡਾ ਆਸ਼ੀਰਵਾਦ ਨਾਲ ਹੈ, ਸਾਡਾ ਵੀ ਆਸ਼ੀਰਵਾਦ ਬਾਬਾ ਜੀ ਦਾ ਸਭ ਤੋਂ ਪਹਿਲੇ ਆ।
ਅੱਛਾ ਭਾਜੀ, ਕੰਫਰਟੇਬਲ ਹੈ ਤੁਹਾਨੂੰ?
बढ़िया है।
ਕਹਾਂ ਸੇ ਹੋ?
एम पी से, राजगढ़ जिला।
ਬਹੁਤ ਦੂਰ ਸੇ ਹੋ।
जी सर।
ਕਮ ਫਿਟਿੰਗ ਸਹੀ ਹੈ?
सही है सर, कोई दिक्कत नहीं, कोई प्रॉब्लम नहीं है, बढ़िया है। बेड वजन भी बहुत कम है, बढ़िया है, बेड भी कम है, चलने की अच्छी बनती है।
ਨਾਲ ਗੱਲ ਕਰ ਲੈਣੇ। ਭਾਈ ਸਾਹਿਬ ਆਉਂਗੇ ਡਾਕਟਰ ਸਾਹਿਬ? ਸਰ, ਕੰਫਰਟੇਬਲ ਕਿੰਨੀ ਹੈ ਤਾਂ ਕਿ ਦਿੱਕਤ ਨਾ ਹੋਵੇ?
हम इसको जो बनाते हैं थ्री डी टेक्नोलॉजी से हम ये बनाते हैं, तो पूरा इनका जो नाप लिया जाता है वो लेटेस्ट थ्री डी स्कैनिंग से लिया जाता है, ताकि पूरा बिल्कुल एक्यूरेट नाप आए।
ਹੂੰ
तो फिटिंग वगैरह बिल्कुल अच्छी रखी जाती है। बाकी जो भी इनको इसमें तकलीफ लगती है, कुछ भी होती है, वो हम अभी ठीक करके इनको फिर हम पैर देते हैं, सारा हम चेक करते हैं।
ਹੋਰਾਂ ਨਾਲੋਂ ਡਿਫਰੈਂਟ ਕਿਵੇਂ ਹੈ? ਕਿਉਂਕਿ ਬਜ਼ੁਰਗ ਨੇ ਕੰਪਲੀਟ ਕੀਤੀ ਹੈ ਕਿ ਪਹਿਲਾਂ ਜਿਹੜੀਆਂ ਹੁੰਦੇ ਸੀ, ਕਹਿੰਦੇ ਇੱਕ ਦੋ ਮਹੀਨੇ ਚੱਲਦੀਆਂ ਸੀਗੀਆਂ, ਹੋਰਾਂ ਨਾਲੋਂ ਆਪਾਂ ਮਟੀਰੀਅਲ ਕੀ ਵਧੀਆ ਲਾ ਰਹੇ ਹਾਂ?
इसमें क्या रहता है कि ये जो सॉकेट आप देख रहे हैं, बिल्कुल भी ऐसा नहीं है कि हाथ से बनाया जाता है, पूरी तरीके से मशीन के थ्रू ही प्रिंट होके आता है।
ਹੂੰ ਹੂੰ
इसमें जो मटेरियल यूज होता है बहुत ही अच्छी क्वालिटी का मटेरियल रहता है, ताकि गर्मी या ठंड के वजह से मौसम से इसमें कोई फर्क नहीं पड़ता है।
ਹੂੰ
इसमें कुछ ऐसा फूलना कम होना ऐसी कोई दिक्कत नहीं आती है, नहीं ऐसी दिक्कत नहीं आती।
ਹੂੰ ਕੋਈ ਦਿੱਕਤ ਨਹੀਂ। ਇਹ ਇਹਦੀ ਲਾਈਫ ਕਿੰਨੀ ਹੈ ਵੈਸੇ?
इसकी लाइफ ऐसे रहती है कि पूरे की पूरी टांग नहीं नहीं तो आपका चार साल पाँच साल तक कहीं कोई दिक्कत नहीं आती इस टांग के साथ।
ਹੂੰ ਇੰਨਾ ਵਧੀਆ ਮਟੀਰੀਅਲ ਹੈ।
हाँ, और अगर कोई ऐसी छोटी मोटी दिक्कत आती भी है तो वो ठीक की जा सकती है हाथों हाथ, ऐसी कोई दिक्कत नहीं है।
ਹੂੰ ਉਹ ਦੇਖੋ ਦਲੇਰ, ਦੇਖੋ ਕਿੰਨੇ ਪਿਆਰ ਨਾਲ ਪਹਿਨਾਈਆਂ ਜਾ ਰਹੀਆਂ। ਤਾਂ Act Humane ਜਿਹੜੀ ਹੈ ਉਹ ਇਸ ਸੰਸਥਾ ਹੈ, ਨਕਲੀ ਅੰਗਾਂ ਦਾ ਮੁਫਤ ਮੈਡੀਕਲ ਕੈਂਪ ਲਗਾਇਆ ਜਾ ਰਿਹਾ। ਦੇਖੋ, ਇਹ ਮਾਨਵਤਾ ਦੀ ਭਲਾਈ ਦੇ ਲਈ Act Humane ਸੰਸਥਾ ਜਿਹੜੀ ਹੈ ਇਸ ਵੇਲੇ ਕੰਮ ਕਰ ਰਹੀ ਹੈ। ਤਾਂ ਬਜ਼ੁਰਗ ਕਹਿੰਦੇ ਹਰਲੀਨ ਮੈਮ ਨੇ, ਰੱਬ ਉਹਨਾਂ ਨੂੰ ਬਹੁਤ ਲੰਬੀ ਉਮਰ ਕਰੇ।
ਸਰ, ਤੁਸੀਂ ਕਿਵੇਂ ਦੇਖਦੇ ਹੋ ਇਸ ਸੰਸਥਾ ਦੇ ਕੰਮ ਨੂੰ?
ਦੇਖੋ, ਇਹ ਹਰਲੀਨ ਜੀ ਬਹੁਤ ਇੱਕ ਇੱਕ ਤਰ੍ਹਾਂ ਦੀ ਆਇਰਨ ਲੇਡੀ, ਖੁਦ ਆਪਣੀ ਇਸ ਡਿਸੇਬਿਲਿਟੀ ਦੇ ਨਾਲ ਜੂਝਣ ਤੋਂ ਬਾਅਦ ਸ਼ੀ ਡਿਸਾਈਡਡ ਕਿ ਮੈਂ ਇਹ ਕੰਮ ਕਰਨਾ, ਲੋਕਾਂ ਦੀ ਸੇਵਾ ਕਰਨੀ ਹੈ, ਤੇ ਆਪਣੇ ਇਸ ਉਪਰਾਲੇ ਦੇ ਜ਼ਰੀਏ ਉਹ ਬਹੁਤ ਵਧੀਆ ਕੰਮ ਕਰ ਰਹੇ ਨੇ। ਖਾਲੀ ਪੰਜਾਬ 'ਚ ਨਹੀਂ, ਹਿਮਾਚਲ 'ਚ ਵੀ ਹੋ ਰਿਹਾ। ਹੁਣ ਅਸੀਂ ਪੰਚਕੂਲਾ ਵੀ ਕਵਰ ਕਰਾਂਗੇ, ਅੱਗੇ ਸਾਰਾ ਹਰਿਆਣਾ ਵੀ ਕਵਰ ਕਰਾਂਗੇ। ਮਤਲਬ ਜਿੰਨਾ ਕੁ ਸਾਡੇ ਤੋਂ ਵੱਧ ਤੋਂ ਵੱਧ ਜਿਹੜਾ ਹੈਗਾ ਭਲਾ ਹੋ ਸਕੇਗਾ ਲੋਕਾਂ ਦਾ, ਉਹ ਹੋਏਗਾ। ਤੇ ਹਰਲੀਨ ਜੀ ਬਹੁਤ ਹੀ ਚੰਗਾ ਔਰ ਨੇਕ ਕੰਮ ਕਰ ਰਹੇ ਨੇ, ਬਹੁਤ ਸਟਰੋਂਗ ਲੇਡੀ ਨੇ।
ਔਰ ਅ, ਦੇਖੋ, ਮਾਨਵਤਾ ਦੇ ਭਲਾਈ ਦੇ ਲਈ ਕੰਮ ਹੈ।
ਬਿਲਕੁਲ ਬਿਲਕੁਲ ਜੀ, ਮਾਨਵਤਾ ਦੀ ਸੇਵਾ ਤੋਂ ਵੱਧ ਕੇ ਤਾਂ ਹੋਰ ਕੁਝ ਹੈ ਹੀ ਨਹੀਂ ਜੀ। ਤੇ ਉਸ ਲੇਡੀ ਨੇ ਇਸ ਚੀਜ਼ ਦਾ ਬੀੜਾ ਚੱਕਿਆ ਔਰ ਬਹੁਤ ਚੰਗੇ ਤਰੀਕੇ ਨਿਭਾ ਰਹੇ ਨੇ ਇਸ ਕੰਮ ਨੂੰ।
ਬਿਲਕੁਲ, ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਅ, ਕੈਮਰਾ ਪਰਸਨ ਨੂੰ ਕਹੂੰਗਾ ਇਹ ਤਸਵੀਰਾਂ ਦਿਖਾ ਦੇਣ। Act Humane ਸੰਸਥਾ ਹੈ, ਮਾਨਵਤਾ ਦੀ ਭਲਾਈ ਦੇ ਲਈ ਕੰਮ ਕਰਦੇ ਨੇ। ਮਨੁੱਖਤਾ, ਆਓ ਮਨੁੱਖਤਾ ਦੇ ਲਈ ਹੱਥ ਮਿਲਾਈਏ। ਨਕਲੀ ਅੰਗਾਂ ਦਾ ਮੁਫਤ ਮੈਡੀਕਲ ਕੈਂਪ ਜਿਹੜਾ ਹੈ ਲਗਾਇਆ ਗਿਆ ਹੈ। ਦੂਰ ਦੂਰ ਤੋਂ, ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਜਿਹੜੇ ਲੋਕ ਨੇ ਉਹ ਪਹੁੰਚੇ ਹੋਏ ਨੇ। ਬਹੁਤ ਜ਼ਬਰਦਸਤ ਯੂਨੀਕ ਕਿਸਮ ਦੇ ਜਿਹੜੇ ਇਹ, ਅ, ਅੰਗ ਨੇ ਉਹ ਲਗਾਏ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਆਪਣੀ ਜ਼ਿੰਦਗੀ 'ਚ ਸਰਵਾਈਵ ਕਰਨ ਦਾ ਦੁਬਾਰਾ ਮੌਕਾ ਮਿਲਿਆ ਜਾ ਸਕੇ। ਤਾਂ ਲਗਾਤਾਰ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। Act Humane ਸੰਸਥਾ ਹੈ ਲੁਧਿਆਣੇ ਤੋਂ, ਤਾਂ ਉਹਨਾਂ ਵੱਲੋਂ ਇਹ ਮੁਫਤ ਨਕਲੀ ਅੰਗਾਂ ਦਾ ਕੈਂਪ ਲਗਾਇਆ ਗਿਆ। ਅ, ਹਰਲੀਨ ਮੈਮ ਕਹਿੰਦੇ ਬਹੁਤ ਸੋਹਣਾ ਕੰਮ ਕਰ ਰਹੇ ਨੇ, ਬਜ਼ੁਰਗਾਂ ਵੱਲੋਂ ਅ, ਆਸ਼ੀਰਵਾਦ ਦਿੱਤਾ ਜਾ ਰਿਹਾ ਹੈ, ਕਿਉਂਕਿ ਅਗਰ ਤੁਸੀਂ ਅ, ਮਾਨਵਤਾ ਦੀ ਭਲਾਈ ਦੇ ਲਈ ਕੰਮ ਕਰੋਗੇ ਤਾਂ ਬਦਲੇ ਦੇ ਵਿੱਚ ਤੁਹਾਨੂੰ ਅ, ਬਜ਼ੁਰਗਾਂ ਤੋਂ ਆਸ਼ੀਰਵਾਦ ਜਿਹੜੇ ਨੇ ਜ਼ਰੂਰ ਮਿਲਦੇ ਨੇ। ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਅ, ਜਿਹੜਾ ਸੰਸਥਾ ਵੱਲੋਂ ਇਹ ਯੂਨੀਕ ਕੰਮ ਅ, ਕੀਤਾ ਜਾ ਰਿਹਾ ਹੈ। Act Humane ਇਹ ਸੰਸਥਾ ਹੈ। ਅ, ਦੇਖ ਸਕਦੇ ਹੋ ਤੁਸੀਂ, Act Humane, ਆਓ ਮਨੁੱਖਤਾ ਲਈ ਹੱਥ ਮਿਲਾਈਏ। ਤਾਂ ਨਕਲੀ ਅੰਗਾਂ ਦਾ ਮੁਫਤ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਤਾਂ ਕਹਿੰਦੇ ਅ, ਪੰਜਾਬ ਨਹੀਂ, ਹਰਿਆਣਾ, ਹਿਮਾਚਲ ਦੇ ਵਿੱਚ ਵੀ ਕੰਮ ਕੀਤਾ ਜਾ ਰਿਹਾ ਹੈ। ਤਾਂ ਜਿਸ ਤੇ ਵੱਡੇ ਲੈਵਲ ਤੇ ਕੰਮ ਕੀਤਾ ਜਾ ਰਿਹਾ, ਆਪਣੇ ਆਪ ਦੇ ਵਿੱਚ ਬੇਹੱਦ ਸ਼ਲਾਘਾਯੋਗ ਇਹ ਕਦਮ ਹੈ। ਧੰਨਵਾਦ।